ਮਾੜਾ ਜਿਹਾ ਪਹਿਲਾਂ ਦੱਸ ਦਿਓ ਇੱਕ ਵਾਰੀ, ਕੀ ਦਿੱਕਤ ਆਈ ਇੱਥੇ ਇਕੱਠੇ ਹੋਏ ਹੋ?
ਦਿੱਕਤ ਇਹ ਹੈ ਕਿ ਠੇਕਾ ਖੁੱਲ੍ਹਣ ਲੱਗਿਆ 16 ਫੁੱਟ ਦਾ ਰੋਡ ਹੈ, ਇੱਥੇ ਪਹਿਲਾਂ ਹੀ ਜਾਮ ਲੱਗਿਆ ਰਹਿੰਦਾ।
ਜੀ।
ਵੈਸੇ ਹੀ ਸਾਰਾ ਮਹੱਲਾ, ਜਿਹੜੇ ਮਹੱਲੇ ਲਈ ਇਹ ਠੇਕਾ ਖੋਲ੍ਹ ਰਹੇ ਆ, ਉਹ ਮਹੱਲੇ ਵਾਲੇ ਕਹਿ ਰਹੇ ਅਸੀਂ ਦਾਰੂ ਨਹੀਂ ਪੀਣੀ, ਸਾਨੂੰ ਠੇਕੇ ਦੀ ਲੋੜ ਨਹੀਂ ਹੈਗੀ, ਤੂੰ ਠੇਕਾ ਚੱਕ ਕੇ ਲੈ ਜਾ। ਸਾਡੇ ਤਾਂ ਪਹਿਲਾਂ ਹੀ ਜਾਮ ਲੱਗਿਆ ਰਹਿੰਦਾ, ਅਸੀਂ ਰੋਜ਼ ਸ਼ਰਾਬੀਆਂ ਨਾਲ ਕਿੱਥੋਂ ਲੜਾਂਗੇ? ਸਾਡੇ ਘਰਾਂ ਦੇ ਵਿੱਚ ਠੇਕਾ ਖੋਲ੍ਹਣ ਲੱਗੇ, ਤੁਸੀਂ ਆਪਣੇ ਘਰਾਂ ਕੋਲ ਲੈ ਜਾਓ ਠੇਕੇਦਾਰ ਨੂੰ, ਕਿ ਉੱਥੇ ਖੋਲ੍ਹ ਲਾ ਜਾ ਕੇ।
ਠੇਕਾ ਹੈ ਕਿਹਦਾ ਜੀ?
ਹਾਂਜੀ,
ਠੇਕਾ ਕਿਹਦਾ ਜੀ?
ਹਾਂ ਛੱਡ ਬੰਦਾ ਭਾਈ।
ਨਹੀਂ, ਕਿਹਦਾ ਵਾ?
ਠੇਕੇ ਦਾ ਮਾਲਕ ਕੌਣ ਹੈ ਜੀ?
ਰਾਜਸਥਾਨ ਗੰਗਾ ਨਗਰ ਗਰੁੱਪ, ਗੰਗਾ ਨਗਰ ਗਰੁੱਪ।
ਕੀ ਨਾਮ ਹੈ ਜੀ?
ਸੁਰੱਖਿਆ ਦੇਵੀ।
ਜੀ, ਕਿਹੜੀ ਜਗ੍ਹਾ ਖੜੇ ਹੋ?
ਜਵੰਤ ਵਿਹਾਰ ਆਏ।
ਜੀ, ਕੀ ਗੱਲ ਹੋ ਗਈ ਜਿਹੜੇ
ਇੱਥੇ ਠੇਕਾ ਖੁੱਲਣ ਲੱਗਿਆ? ਸਾਡੀਆਂ ਨੌਜਵਾਨ ਕੁੜੀਆਂ ਵੋਟੀਆਂ ਆ, ਅਸੀਂ ਆ ਇੱਧਰੋਂ ਜਾਂਦੇ ਆ ਤੇ ਕੋਈ ਵੀ ਲੜਾਈ ਝਗੜਾ ਹੋਊਗਾ ਤਾਂ ਕਿਸ ਕੋ ਆਊਗਾ? ਸਾਨੂੰ ਹੀ ਆਣਾ ਨਾ। ਤੇ ਇਹਨਾਂ ਨੂੰ ਪਤਾ ਨਹੀਂ ਹੈ, ਜਦੋਂ ਪੱਟਦੇ ਆ ਫੇਰ ਲਗਾ ਲੈਂਦੇ ਆ, ਜਦੋਂ ਪੱਟਦੇ ਆ ਫੇਰ ਲਗਾ ਲੈਂਦੇ ਆ। ਐਸੇ ਨਹੀਂ ਹੋਣਾ ਚਾਹੀਏ, ਇੱਧਰ ਨਹੀਂ ਬਣਨਾ ਚਾਹੀਦਾ ਇਹ।
ਤੇ ਹੁਣ ਕੌਂਸਲਰ ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ ਵੀ ਨਹੀਂ ਠੇਕਾ ਬਣੇਗਾ, ਜਿਨ੍ਹਾਂ ਦੀ ਜਗ੍ਹਾ ਵੀ ਆ ਉਹ ਵੀ ਕਹਿੰਦੇ ਅਸੀਂ ਬਣਨ ਨਹੀਂ ਦੇਵਾਂਗੇ।
ਇਹਨਾਂ ਨੇ ਫੇਰ ਬਣਾ ਲੈਣਾ ਭਾਈ, ਇਹਨਾਂ ਨੇ ਫੇਰ ਬਣਾ ਲੈਣਾ ਆ। ਸਾਨੂੰ 4 ਦਿਨ ਹੋ ਗਿਆ, ਧੁੱਪ ਦੁਪਹਿਰ ਜੋ ਵੀ ਦੇਖਣੇ ਆ, ਅਸੀਂ ਇੱਥੇ ਹੁੰਨੇ ਆ। ਤੇ ਇਹ ਅਸੀਂ ਠੇਕਾ ਬਣਨ ਨਹੀਂ ਦੇਣਾ, ਮਰਨਾ ਜ਼ਰੂਰ ਅਸੀਂ, ਲੇਕਿਨ ਠੇਕਾ ਨਹੀਂ ਇੱਥੇ ਬਣਦੇ।
ਜੀ, ਜਿਵੇਂ ਸਕੂਲ ਵੀ ਨੇੜੇ ਛੋਟੇ ਛੋਟੇ ਬੱਚੇ।
ਸਕੂਲ ਇੱਕ ਛੱਡੀ ਦੋ ਆ।
ਜੀ।
ਅਸੀਂ ਸਾਰਿਆਂ ਨੇ ਬੱਚੇ ਢਾ ਲੈਣੇ ਆ।
ਗੁਰਦੁਆਰਾ ਵੀ ਨਾਲ ਹੈਗਾ,
ਗੁਰਦੁਆਰਾ, ਮੰਦਰ ਆ, ਸਭ ਕੁਛ ਹੈਗਾ ਇੱਥੇ, ਲੇਕਿਨ ਇਹਨਾਂ ਨੂੰ ਬਣਾਉਣ ਵਾਲਿਆਂ ਨੂੰ ਸ਼ਰਮ ਨਹੀਂ ਆ ਰਹੀ ਹੈਗੀ ਆ ਕਿ ਕੀ ਤੁਸੀਂ ਕਰ ਜਾਂਦੇ? ਲੋਕਾਂ ਨੂੰ ਤਾਂ ਦੇਖ ਲਓ, ਗਰੀਬਾਂ ਨੂੰ ਤਾਂ ਦੇਖ ਲਓ।
ਕਰਿਆਨੇ ਦੀ ਦੁਕਾਨ ਖੋਲ ਲਓ।
ਇੱਥੇ ਕਰਿਆਨੇ ਦੀ ਕਿਹਾ, ਇੱਥੇ ਤੂੰ ਵੇਚਣਾ ਭਾਈ ਕਿਸੇ ਹੋਰ ਨੂੰ ਵੇਚ ਦੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਜੇ ਕੱਲ ਨੂੰ ਦੁਆਰ ਦੀ ਹੈ ਫਿਰ ਖੁੱਲਣ ਲੱਗਿਆ, ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਤੇ ਫਿਰ ਇੱਥੇ ਕਦੋਂ ਮਰ ਜਾਊਗਾ, ਹੋਰ ਕੁਝ ਨਹੀਂ ਹੋਣਾ ਹੈਗਾ। ਅਸੀਂ ਖੁਦ ਕਹਿੰਦੇ ਹਾਂ ਕਿ ਅਸੀਂ ਇੱਥੇ ਮਰੂਗੀਆਂ ਜਨਾਨੀਆਂ, ਫਿਰ ਤਾਂ ਇਹਨਾਂ ਨੂੰ ਠੰਡ ਪੈ ਜੂਗੀ ਨਾ ਕਿ ਅਸੀਂ ਖੋਲਣ ਨਹੀਂ ਦੇਣਾ ਇਹ, ਜੋ ਮਰਜ਼ੀ ਹੋ ਜਾਵੇ ਅਸੀਂ ਨਹੀਂ ਖੋਲਣ ਦੇਵਾਂਗੇ।
ਠੀਕ ਹੈ।
ਠੀਕ ਹੈ ਨਾ? ਬੋਲਾ ਭੈਣ ਜੀ।
ਹਾਂਜੀ ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਦਾਸ ਦਾ ਨਾਮ ਸੰਤ ਸਤਨਾਮ ਸਿੰਘ ਹੈ ਮੈਂ ਇੱਥੇ ਗੁਰਦੁਆਰਾ ਅਕਾਲ ਮੰਡਲ ਸਾਹਿਬ ਦਾ ਝਾੜੂ ਬਰਦਾਰ ਮੁੱਖ ਸੇਵਾਦਾਰ ਹਾਂ।
ਜੀ। ਜੀ।
ਬੇਨਤੀ ਹੈ ਵੀ ਇਸ ਇਲਾਕੇ ਦੇ ਵਿੱਚ 3 ਸਕੂਲ ਨੇ ਠੀਕ ਹੈ, ਗੁਰਦੁਆਰਾ ਸਾਹਿਬ ਹੈ, ਮਸਜਿਦ ਹੈ, ਮੰਦਰ ਹੈ ਔਰ ਇਹ ਮੇਨ ਰੋਡ ਹੈ ਜਿਹੜਾ ਕਿ ਬੁੱਢੇ ਨਾਲੇ ਤੋਂ ਜੱਸੀਆਂ ਤੱਕ ਜਾਂਦਾ ਹੈ।
ਜੀ।
ਠੀਕ ਹੈ ਜੀ। ਇਸ ਮਹੱਲੇ ਦੇ ਵਿੱਚ ਇਹ ਠੇਕਾ ਖੋਲ੍ਹਣ ਦੀ ਕੋਸ਼ਿਸ਼ ਜਿਹੜੀ ਹੈ, ਇਹ ਲਗਾਤਾਰ ਠੇਕੇਦਾਰਾਂ ਵੱਲੋਂ ਦਬਾਅ ਪਾ ਕੇ, ਪ੍ਰੈਸ਼ਰ ਪਾ ਕੇ ਕੀਤੀ ਜਾ ਰਹੀ ਹੈ। 3 ਦਿਨ ਪਹਿਲਾਂ ਚੌਂਕੀ ਵਿੱਚ ਬੈਠ ਕੇ ਫੈਸਲਾ ਹੋ ਗਿਆ ਹੈ, ਜੇ ਇਲਾਕਾ ਨਿਵਾਸੀਆਂ ਨੂੰ ਇਤਰਾਜ਼ ਹੈ ਤੇ ਇੱਥੇ ਅਸੀਂ ਠੇਕਾ ਨਹੀਂ ਖੋਲ੍ਹਦੇ। ਇਹ ਜਿਹੜੇ ਨੇ ਸਾਡੇ ਲੈਂਡਲੋਰਡ ਨੇ, ਇਹਨਾਂ ਵੱਲੋਂ, ਸੰਧੂ ਪਰਿਵਾਰ ਵੱਲੋਂ ਵੀ ਇਸ ਗੱਲ ਦੀ ਮਨਾਹੀ ਕੀਤੀ ਗਈ ਹੈ ਵੀ ਅਸੀਂ ਪਬਲਿਕ ਦੀਆਂ ਭਾਵਨਾਵਾਂ ਮੁੱਖ ਰੱਖਦੇ ਹੋਏ ਅਸੀਂ ਇਹ ਕਾਰਜ ਜਿਹੜਾ ਇੱਥੇ ਨਹੀਂ ਹੋਣ ਦੇਣਾ, ਲੇਕਿਨ ਉਹ ਫਿਰ ਵੀ ਜ਼ਬਰਦਸਤੀ ਕਰ ਰਹੇ ਨੇ। ਅੱਜ ਸ਼ਾਮ ਨੂੰ 4-5 ਗੱਡੀਆਂ ਭਰ ਕੇ ਉਹਨਾਂ ਦੀਆਂ ਆਈਆਂ ਨੇ, ਗੁੰਡਿਆਂ ਬਦਮਾਸ਼ਾਂ ਦੀਆਂ। ਸ਼ਕਲ ਤੋਂ ਪਤਾ ਲੱਗ ਰਿਹਾ ਸੀਗਾ ਵੀ ਉਹ ਜਿਹੜੇ ਕਿੱਦਾਂ ਦੇ ਬੰਦੇ ਹੈਗੇ ਨੇ। ਇਸ ਕਰਕੇ ਸਾਰੇ ਇਲਾਕੇ ਦੇ ਇੱਥੇ ਇਕੱਠ ਹੋਇਆ, ਬੰਦੇ ਇਕੱਠੇ ਹੋਏ ਨੇ। ਅਜੇ ਵੀ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਉਧਰ ਦਰਿਆ ਵਾਲੇ ਪਾਸੇ ਸੰਧੂ ਇਲੈਕਟ੍ਰੋਨਿਕ ਦੇ ਸਾਹਮਣੇ ਜਿਹੜੀ ਸੜਕ ਹੈ ਉੱਥੇ ਖੜੀਆਂ ਨੇ। ਸੋ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਨਤਾ ਦੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਕਿਰਪਾ ਕਰਕੇ ਉਹਨਾਂ ਠੇਕੇਦਾਰਾਂ ਨੂੰ ਇੱਥੇ ਜ਼ਬਰਦਸਤੀ ਠੇਕਾ ਖੋਲ੍ਹਣ ਤੋਂ ਮਨਾ ਕੀਤਾ ਜਾਵੇ।
ਜੀ, ਹੁਣ ਬਲਜਿੰਦਰ ਸੰਧੂ ਜੀ ਵੱਲੋਂ ਜਿੱਦਾਂ ਆਸ਼ਵਾਸਨ ਦਿੱਤਾ ਗਿਆ ਵੀ ਠੇਕਾ ਨਹੀਂ ਖੁੱਲੇਗਾ, ਤਾਂ ਹੁਣ ਤੋਂ ਸੰਤੁਸ਼ਟ ਹੋ?
ਦੇਖੋ ਜੀ, ਬੇਨਤੀ ਇਦਾਂ ਵਾ, ਸਾਰੇ ਇਲਾਕੇ ਦੀ ਭਾਵਨਾ ਵੀ ਇੱਥੇ ਠੇਕਾ ਨਾ ਖੁੱਲੇ, ਇਸ ਕਰਕੇ ਠੇਕਾ ਨਾ ਖੁੱਲੇ। ਮੈਂ ਠੇਕੇਦਾਰ ਮੇਰੇ ਕੋਲ ਗੁਰਦੁਆਰਾ ਸਾਹਿਬ ਵੀ ਆਏ ਸੀ ਇਤਰਾਜ਼ ਪੁੱਛਣ ਵਾਸਤੇ ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੇਰੀ ਤੁਹਾਨੂੰ ਪਿਆਰ ਨਾਲ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਇਹ ਕਾਰਜ ਇੱਥੇ ਨਾ ਕਰੋ, ਲੇਕਿਨ ਉਹਨਾਂ ਨੇ ਫਿਰ ਉਹੀ ਗੱਲ ਕਰ ਦਿੱਤੀ ਹੈ। ਇਸ ਕਰਕੇ ਸਾਨੂੰ ਦੁਬਾਰਾ
ਮੇਰਾ ਨਾਮ ਮੁਹੰਮਦ ਨਸੀਮ ਅੰਸਾਰੀ ਆ।
ਅੰਸਾਰੀ ਸਾਹਿਬ, ਕੀ ਕਹਿਣਾ ਚਾਹੋਗੇ ਜੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਇਹ ਜਿਹੜਾ ਠੇਕਾ ਖੁੱਲਦਾ ਪਿਆ, ਕਿਸੇ ਇੱਕ ਕੌਮਾਂ ਦਾ ਮਸਲਾ ਨਹੀਂ, ਸਾਰੇ ਭਾਈਚਾਰੇ ਦਾ ਮਸਲਾ ਇਹ। ਆਪਾਂ ਸਾਰੇ ਇੱਕ ਪਲੇਟਫਾਰਮ ਤੇ ਖੜੇ ਆ, ਕਿਉਂਕਿ ਇੱਥੇ ਮਸਜਿਦ ਵੀ ਹੈ, ਇੱਥੇ ਮੰਦਿਰ ਵੀ ਆ, ਗੁਰਦੁਆਰਾ ਸਾਹਿਬ ਵੀ ਆ, ਨੇੜੇ ਚਰਚ ਵੀ ਆ, ਤਿੰਨ ਤਿੰਨ ਸਕੂਲਾਂ ਨੇ। ਸਕੂਲ ਨੂੰ ਸਿੱਖਿਆ ਦਾ ਮੰਦਿਰ ਕਿਹਾ ਜਾਂਦਾ ਵਾ ਤੇ ਇਹਦਾ ਬੱਚਿਆਂ ਦੇ ਉੱਤੇ ਬਹੁਤ ਗਲਤ ਅਸਰ ਪਊਗੀ। ਦੂਜੀ ਗੱਲ ਆ ਕਿ ਆਏ ਦਿਨ ਇੱਥੇ ਲੁੱਟ ਖੋਹ ਹੁੰਦੇ ਰਹਿੰਦੇ, ਇੱਕ ਦੂਜੇ ਨੂੰ ਲੁੱਟਦੇ ਰਹਿੰਦੇ ਆ, ਕੋਈ ਕਿਸੇ ਨੂੰ ਚਾਕੂ ਮਾਰ ਦਿੱਤਾ, ਕਿਸੇ ਨੂੰ ਕੁਝ ਕਰ ਦਿੱਤਾ। ਹੁਣ ਜਦੋਂ ਇਹ ਠੇਕਾ ਖੁੱਲ ਗਿਆ ਤਾਂ ਹੋਰ ਜ਼ਿਆਦਾ ਵਾਰਦਾਤਾਂ ਵੱਧ ਜਾਣੀਆਂ, ਉਹ ਕ੍ਰਾਈਮ ਵੱਧ ਜਾਊਗਾ। ਇਸ ਕਰਕੇ ਆਪਾਂ ਸਾਰੇ ਇਲਾਕਾ ਨਿਵਾਸੀ ਇੱਕ ਹੋ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹ ਠੇਕਾ ਇੱਥੇ ਨਾ ਖੁੱਲੇ। ਜੇ ਨਹੀਂ ਮੰਨਿਆ ਗਿਆ ਤਾਂ ਆਪਾਂ ਸਾਰੇ ਇਕੱਠੇ ਹੋ ਕੇ ਹਜ਼ਾਰਾਂ ਹਜ਼ਾਰਾਂ ਦੇ ਤਾਦਾਦਾਂ ਵਿੱਚ ਮੇਨ ਜੀਟੀ ਰੋਡ ਜਾਮ ਕਰਾਂਗਾ। ਮੈਂ ਪ੍ਰਸ਼ਾਸਨ ਤੋਂ ਕਹਿੰਦਾ, ਇੱਕ ਵਾਰ ਫਿਰ ਬੇਨਤੀ ਕਰਦਾ ਹਾਂ ਕਿ ਇਹਨਾਂ ਚੀਜ਼ਾਂ ਨੂੰ, ਇਹਨਾਂ ਠੇਕਾ ਨੂੰ ਬੰਦ ਕੀਤਾ ਜਾਵੇ।
ਜਿਵੇਂ ਸੰਧੂ ਸਾਹਿਬ ਨੇ ਹੁਣ ਜ਼ਿੰਮੇਵਾਰੀ ਲਿੱਤੀ ਹੈ ਤਾਂ ਉਹਦੇ ਤੋਂ ਸੰਤੁਸ਼ਟ ਹੋ ਤੁਸੀਂ?
ਬਿਲਕੁਲ, ਅਸੀਂ ਸੰਤੁਸ਼ਟ ਹਾਂ। ਸੰਧੂ ਸਾਹਿਬ ਸਾਡੇ ਵਾਰਡ ਦੇ ਕੌਂਸਲਰ ਸਾਹਿਬ ਨੇ, ਨੁਮਾਇੰਦਾ ਨੇ। ਅਸੀਂ ਨਾ ਤਾਂ ਇਹਨਾਂ ਤੋਂ ਆੜਾ, ਨਾ ਇਹ ਸਾਡੇ ਲੋਕਾਂ ਤੋਂ ਆੜੇ ਨੇ। ਅਸੀਂ ਸਾਰੇ ਇਹਨਾਂ ਨੂੰ ਨੁਮਾਇੰਦਾ ਚੁਣਿਆ ਵਾ ਤੇ ਇਹਨਾਂ ਦਾ ਵੀ ਫਰਜ਼ ਬਣਦਾ ਸਾਡੇ ਨਾਲ ਤੁਰਨ, ਉਹ ਤੁਰੇ ਹੋਏ ਆ। ਅਸੀਂ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹਾਂ, ਠੇਕਾ ਬਿਲਕੁਲ ਨਹੀਂ ਖੁੱਲਣ ਦਿਆਂਗਾ।